ਮੈਮ, ਸਭ ਤੋਂ ਪਹਿਲਾਂ ਆਪਾਂ ਯੂਕੇ ਤੋਂ ਸ਼ੁਰੂ ਕਰਦੇ ਹਾਂ ਵੀ ਯੂਕੇ ਦੇ ਵਿੱਚ ਕਿਹੜੇ-ਕਿਹੜੇ ਸਟੂਡੈਂਟ ਹੈਗੇ ਆ ਜਿਹੜੇ ਇਸ ਟਾਈਮ ਅਪਲਾਈ ਕਰ ਸਕਦੇ ਆ। ਆਈਲੈਟਸ ਔਰ ਪੀਟੀਈ ਕਿਸੇ ਨੇ ਕੀਤੀ ਹੋਵੇ, ਕਿੰਨੇ ਬੈਂਡ ਸਕੋਰ ਜਿਹੜੇ ਹੈਗੇ ਆ ਰਿਕੁਆਇਰਡ ਨੇ ਉਹਦੇ ਲਈ?
ਹਾਂ ਪਲਵਿੰਦਰ ਜੀ, ਯੂਕੇ ਦੇ ਵਿੱਚ ਸਾਡੇ ਕੋਲ ਜੋ ਆਪਸ਼ਨ ਹੈਗੀਆਂ ਨੇ ਬੱਚਿਆਂ ਦੇ ਲਈ, ਵਿਦਆਊਟ ਆਈਲੈਟਸ ਹੈ। 10 ਸਾਲ ਦਾ ਚਾਹੇ ਬੱਚੇ ਦਾ ਗੈਪ ਹੈ, 10 ਸਾਲ ਦੇ ਗੈਪ ਨਾਲ ਵੀ ਬੱਚਾ ਅਪਲਾਈ ਕਰਕੇ ਜਾ ਸਕਦਾ ਹੈ। ਤੇ ਯੂਕੇ ਦੇ ਵਿੱਚ ਸਾਡੇ ਤੋਂ ਜਿਹੜੀ ਇੰਪੋਰਟੈਂਟ ਜਿਹੜੀ ਚੀਜ਼ ਹੈ, ਇਸ ਟਾਈਮ ਕਿਸੇ ਵੀ ਤਰ੍ਹਾਂ ਦੀ ਕੋਈ ਇੰਟਰਵਿਊ ਨਹੀਂ ਹੈ ਜਿਹੜੀ ਬੱਚੇ ਨੂੰ ਫੇਸ ਕਰਨੀ ਪਵੇ, ਕਿਸੇ ਵੀ ਤਰ੍ਹਾਂ ਦਾ ਬੱਚੇ ਨੂੰ ਉਹਦੇ ਵਿੱਚ ਲੰਬਾ ਚੌੜਾ ਪ੍ਰੋਸੈਸ ਨਹੀਂ ਹੈ। 30 ਦਿਨ ਦੇ ਵਿੱਚ, 40 ਦਿਨ ਦੇ ਵਿੱਚ ਵਿੱਚ ਬੱਚਿਆਂ ਦੇ ਅਸੀਂ ਵੀਜ਼ਾਸ ਗ੍ਰਾਂਟ ਕਰਵਾ ਰਹੇ ਹਾਂ ਤੇ ਯੂਕੇ ਮੁੜ ਫਾਰਮ ਦੇ ਵਿੱਚ ਫੇਰ ਆ ਰਿਹਾ ਹੈ। ਜਿਵੇਂ ਵਿੱਚ ਦੀ 2-3 ਮਹੀਨੇ ਤੋਂ, 4 ਮਹੀਨੇ ਤੋਂ ਯੂਕੇ ਸਲੋ ਹੋ ਗਿਆ ਸੀ, ਵੀਜ਼ਾ ਸਲੋ ਹੋ ਗਏ ਸੀਗੇ, ਯੂਕੇ ਦੇ ਵਿੱਚ ਸਾਡਾ ਜਿਹੜਾ ਸਟੂਡੈਂਟ ਅਪਲਾਈ ਕਰ ਰਿਹਾ ਸੀ, ਕੁਝ ਦੇ ਰਿਜ਼ਲਟ ਜਿਹੜੇ ਉਹ ਰੁਕ ਰਹੇ ਸੀਗੇ, ਬਟ ਹੁਣ ਫੇਰ ਮੁੜ ਯੂਕੇ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਜੇ ਤੁਸੀਂ ਅਪਲਾਈ ਕਰਨਾ ਹੈ, ਯੂਕੇ ਅਪਲਾਈ ਕਰਨ ਦੇ ਲਈ ਇਹ ਬਹੁਤ ਵਧੀਆ ਟਾਈਮ ਹੈ। ਜਿਹੜੀ ਸਿਚੁਏਸ਼ਨ ਇਸ ਟਾਈਮ ਇਹ ਹੈ ਕਿ ਐਮਬੈਸੀ ਬੈਕ ਟੂ ਬੈਕ ਜਿਹੜੇ ਵੀਜ਼ਾਸ ਗ੍ਰਾਂਟ ਕਰ ਰਹੀ ਆ। ਬਾਕੀ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਤੁਹਾਨੂੰ ਓਲਡ ਫੰਡ ਦੀ ਜ਼ਰੂਰਤ ਨਹੀਂ ਆ। ਸਟੱਡੀ ਗੈਪ ਤੁਹਾਡਾ ਜਿੰਨਾ ਮਰਜ਼ੀ ਆ, 10 ਸਾਲ ਤੋਂ ਉੱਪਰ ਵੀ ਅਸੀਂ ਐਕਸੈਪਟ ਕਰ ਰਹੇ ਹਾਂ, ਬਟ ਉਹਦੇ ਲਈ ਥੋੜ੍ਹੀ ਜਿਹੀ ਤੁਹਾਨੂੰ ਅਸੈਸਮੈਂਟ ਲੈਣੀ ਪਊਗੀ ਕਿ 10 ਸਾਲ ਤੋਂ ਉੱਪਰ ਵਾਲਾ ਜਿਹੜਾ ਸਟੱਡੀ ਗੈਪ ਹੈ, ਉਹਨੂੰ ਅਸੀਂ ਕਿਵੇਂ ਐਡਜਸਟ ਕਰੀਏ, ਕਿੱਥੇ ਕਰੀਏ। ਔਰ ਯੂਕੇ ਦੇ ਵਿੱਚ ਜਿੰਨੀਆਂ ਵੀ ਸਾਡੇ ਕੋਲ ਕਾਲਜ ਯੂਨੀਵਰਸਿਟੀਜ਼ ਅਵੇਲੇਬਲ ਆ, ਕਿਸੇ ਵੀ ਤਰ੍ਹਾਂ ਦੀ ਕਾਲਜ ਯੂਨੀਵਰਸਿਟੀ ਜਿਹੜੀ ਆ ਇੰਟਰਵਿਊ ਨਹੀਂ ਆ ਤੇ ਕਿਸੇ ਵੀ ਤਰ੍ਹਾਂ ਦੀ ਐਮਬੈਸੀ ਵੱਲੋਂ ਇੰਟਰਵਿਊ ਜਿਹੜੀ ਉਹ ਨਹੀਂ ਲਈ ਜਾ ਰਹੀ। ਤੇ ਜਿਹੜੇ ਬੱਚੇ ਕਿਸੇ ਹੋਰ ਕੰਟਰੀ ਤੋਂ ਰਿਫਿਊਜ਼ ਆ ਜਾਂ ਕਿਸੇ ਹੋਰ ਜਗ੍ਹਾ ਤੇ ਜਿਹੜੇ ਪਹਿਲਾਂ ਅਪਲਾਈ ਕਰ ਚੁੱਕੇ ਸੀ, ਉੱਥੇ ਅਪਲਾਈ ਕਰਨਾ ਬਾਰੇ ਸੋਚ ਰਹੇ ਸੀਗੇ ਕਿ ਯੂਕੇ ਅਪਲਾਈ ਕਰ ਲਈਏ, ਜਾਂ ਉਹਨਾਂ ਦਾ ਕੋਈ ਡ੍ਰੀਮ ਡੈਸਟਨੀ ਸੀਗੀ ਜਿੱਥੇ ਅਪਲਾਈ ਕੀਤਾ ਸੀਗਾ, ਉੱਥੋਂ ਵੀਜ਼ਾ ਨਹੀਂ ਨਿਕਲਿਆ, ਤੇ ਇਸ ਟਾਈਮ ਯੂਕੇ ਬੈਸਟ ਆਪਸ਼ਨ ਹੈ, ਬੱਚੇ ਯੂਕੇ ਦੀ ਆਪਸ਼ਨ ਲੈ ਸਕਦੇ ਆ। ਪਲੱਸ 2 ਕੀਤੀ ਹੋਈ ਆ, ਤੁਹਾਡੇ ਜਿਹੜੀ ਪਰਸੈਂਟੇਜ ਆ, 45% ਵਾਲੇ ਬੱਚੇ ਵੀ ਅਪਲਾਈ ਕਰ ਸਕਦੇ ਆ। 45 ਤੋਂ ਨੀਚੇ ਤਾਂ ਅਸੀਂ ਨਹੀਂ ਲੈ ਰਹੇ, 45% ਜਿਹੜੇ ਉਹ ਤੁਹਾਡੇ ਹੋਣੇ ਚਾਹੀਦੇ ਆ। ਬਾਕੀ ਕਿਸੇ ਤਰ੍ਹਾਂ ਦਾ ਕੋਈ ਆਈਲੈਟਸ, ਕੋਈ ਪੀਟੀਈ, ਕੋਈ ਕਿਸੇ ਤਰ੍ਹਾਂ ਦੀ ਰਿਕੁਆਇਰਮੈਂਟ ਨਹੀਂ ਆ। ਕੋਈ ਤੁਹਾਡਾ ਜਿਹੜਾ ਸਪਾਊਸ ਨਾਲ ਜਾਣਾ ਚਾਹੁੰਦਾ ਹੈ, ਤੁਸੀਂ ਸਪਾਊਸ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ। ਜੇ ਤੁਹਾਡੇ ਬੱਚੇ ਨੇ, ਉਹਨਾਂ ਦਾ ਅਸੀਂ ਟੂਰਿਸਟ ਵੀਜ਼ਾ ਵੀ ਨਾਲ ਅਪਲਾਈ ਕਰ ਸਕਦੇ ਹਾਂ। ਔਰ ਯੂਕੇ ਦੀਆਂ ਬੈਕ ਟੂ ਬੈਕ ਜਿਹੜੀਆਂ ਗੁੱਡ ਨਿਊਜ਼ ਆ ਰਹੀਆਂ ਨੇ, ਜਿਵੇਂ ਕੰਮ ਦਾ ਪਿੱਛੇ ਜੇ ਰੌਲਾ ਪੈ ਗਿਆ ਸੀ, ਕੰਮ ਨਹੀਂ ਮਿਲ ਰਿਹਾ, ਇਹ ਉਹ, ਮਤਲਬ ਇਨਰ ਯੂਕੇ ਜਾਈਏ ਜਾਂ ਆਊਟਰ ਯੂਕੇ ਜਾਈਏ, ਇਨਰ ਯੂਕੇ, ਆਊਟਰ ਯੂਕੇ, ਹਰ ਜਗ੍ਹਾ ਸਾਡੇ ਕੋਲ ਆਪਸ਼ਨ ਅਵੇਲੇਬਲ ਆ। ਉਹਦੇ ਉੱਤੇ ਅਸੀਂ ਤੁਹਾਨੂੰ ਕਾਉਂਸਲਿੰਗ ਕਰਾਂਗੇ। ਇਨਰ ਯੂਕੇ ਦੇ ਵਿੱਚ ਤੁਹਾਨੂੰ ਕੀ ਬੈਨੀਫਿਟ ਹੈ, ਆਊਟਰ ਯੂਕੇ ਦੇ ਵਿੱਚ ਜਾ ਕੇ ਤੁਹਾਨੂੰ ਕੀ ਬੈਨੀਫਿਟਸ ਨੇ, ਹਰ ਚੀਜ਼ ਦੇ ਉੱਤੇ ਅਸੀਂ ਪ੍ਰੋਪਰ ਤਰੀਕੇ ਨਾਲ ਜਿਹੜੀ ਇੱਕ ਪ੍ਰੈਜੈਂਟੇਸ਼ਨ ਸਾਡੀ ਰੈਡੀ ਆ। ਤੁਸੀਂ ਕਿਸੇ ਵੀ ਟਾਈਮ ਆਫਿਸ ਵਿੱਚ ਵਿਜ਼ਿਟ ਕਰਕੇ ਜਾਂ ਸਾਡੇ ਨੰਬਰਾਂ ਤੇ ਕਾਲ ਕਰਕੇ ਵੀ ਤੁਸੀਂ ਆਪਣਾ ਜਿਹੜਾ ਕਾਉਂਸਲਿੰਗ ਲੈ ਕੇ, ਇਨਫੋਰਮੇਸ਼ਨ ਲੈ ਕੇ ਆਪਣਾ ਯੂਕੇ ਜਾਣ ਦਾ ਜਿਹੜਾ ਡ੍ਰੀਮ ਹੈ ਉਹਨੂੰ ਫੁੱਲਫਿਲ ਕਰ ਸਕਦੇ ਹੋ। ਔਰ ਯੂਕੇ ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰ ਅਸੈਸਮੈਂਟ ਜ਼ਰੂਰ ਤੁਸੀਂ ਸਾਡੇ ਕੋਲ ਲਓ।
ਬਿਲਕੁਲ, ਜਿਹੜੇ ਸਟੂਡੈਂਟ ਯੂਕੇ ਜਾਣਾ ਚਾਹੁੰਦੇ ਆ ਜਾਂ ਤੁਸੀਂ ਹੋਰ ਕਿਸੇ ਵੀ ਮੁਲਕ ਦੇ ਵਿੱਚ study abroad ਦਾ ਸੁਪਨਾ ਦੇਖ ਰਹੇ ਹੋ, ਤਾਂ ਤੁਹਾਡੇ ਲਈ ਸਾਡਾ ਸ਼ੋਅ ਹੁੰਦਾ ਹੈ ਗਾਈਡੈਂਸ ਦੇ ਲਈ, ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਓ। ਇਸ ਦੇ ਲਈ ਤੁਸੀਂ ਸਾਡਾ ਸਕਰੀਨ ਦੇ ਉੱਤੇ ਨੰਬਰ ਵੀ ਆ ਰਿਹਾ, ਇਸ ਦੇ ਉੱਤੇ ਕਾਲ ਕਰ ਸਕਦੇ ਹੋ। ਮੈਮ ਨੂੰ ਮਿਲਣਾ ਚਾਹੁੰਦੇ ਹੋ, ਫੇਸ 1 ਮੋਹਾਲੀ ਮਿਲ ਸਕਦੇ ਹੋ।
ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਕ੍ਰੀਏਟਿਵ ਫਿਊਚਰ ਦਾ ਆਫਿਸ ਜਲੰਧਰ ਦੇ ਵਿੱਚ ਵੀ ਹੈ ਔਰ ਅਹਿਮਦਾਬਾਦ ਦੇ ਵਿੱਚ ਵੀ ਹੈ। ਜੇ ਕੋਈ ਸਾਡਾ ਗੁਜਰਾਤ ਤੋਂ ਭੈਣ ਭਰਾ ਸਾਡਾ ਸ਼ੋਅ ਦੇਖ ਰਿਹਾ ਤਾਂ ਅਹਿਮਦਾਬਾਦ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਤੁਸੀਂ study abroad ਦਾ ਸੁਪਨਾ ਜਿਹੜਾ ਆਪਣਾ ਪੂਰਾ ਕਰ ਸਕਦੇ ਹੋ। ਮੈਮ, ਨਾਲ ਦੀ ਨਾਲ ਗੱਲ ਕਰੀਏ ਯੂਕੇ ਦੇ ਵਿੱਚ, ਵੈਸੇ ਤੁਸੀਂ ਬਰੀਫ ਕੀਤਾ ਹੋਣਾ ਹੀ, ਪਰ ਜਿਹੜੇ ਸਟੂਡੈਂਟ ਦਾ ਗੈਪ ਪੈ ਗਿਆ ਜਾਂ refusal ਹੈ, ਯਾਨੀ ਕਿਸੇ ਵੀ ਕੰਟਰੀ ਤੋਂ ਹੋਵੇ, ਕੀ ਉਹ ਦੁਬਾਰੇ ਅਪਲਾਈ ਕਰ ਸਕਦੇ ਆ ਔਰ ਕਿੰਨਾ ਕੁ ਸਕਸੈਸ ਰੇਟ ਹੈਗਾ ਜੇ ਕੋਈ ਰੀਅਪਲਾਈ ਕਰਦਾ ਹੈ, ਜਾਂ ਕਿਹੜੇ ਕਿਹੜੇ ਚੇਂਜਿੰਗ ਨੇ ਮੇਜਰ ਉਹਨਾਂ ਨੂੰ ਜਿਹੜੇ ਇਹ ਚੇਂਜਿੰਗ ਕਰਕੇ ਆਪਣੀ ਪ੍ਰੋਫਾਈਲ 'ਚ ਦੁਬਾਰੇ ਤੋਂ ਅਪਲਾਈ ਕਰਨਾ ਚਾਹੀਦਾ?
ਦੇਖੋ ਪਲਵਿੰਦਰ ਜੀ, ਚੇਂਜਿੰਗ ਪਾਰਟ ਆਫ ਕਾਉਂਸਲਿੰਗ ਹੈ। ਅਸੀਂ ਕਾਉਂਸਲਿੰਗ ਦੇ ਵਿੱਚ ਦੱਸਾਂਗੇ ਕਿ ਕਿਹੜੀ ਚੇਂਜਸ ਕਰਨੇ ਚਾਹੀਦੇ ਆ, ਕਿੱਥੇ ਪ੍ਰੋਫਾਈਲਸ ਦੇ ਵਿੱਚ ਕਮੀ ਸੀ, ਕਿਉਂ ਰਿਫਿਊਜ਼ ਹੋਇਆ ਸੀ, ਜਿਹੜੇ ਦੂਸਰੇ ਕੰਟਰੀ 'ਚ ਅਪਲਾਈ ਕੀਤਾ ਸੀ ਉੱਥੇ refusal ਦੇ ਕੀ ਰੀਜ਼ਨ ਸੀਗੇ, ਬੈਂਕਿੰਗ ਸੀ ਜਾਂ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਸੀਗੇ ਜਾਂ ਤੁਹਾਡਾ ਕੋਰਸ ਸਿਲੈਕਸ਼ਨ ਸੀ ਜਾਂ ਤੁਹਾਡਾ ਏਰੀਆ ਸਿਲੈਕਸ਼ਨ ਸੀਗਾ। ਉਹ ਅਸੀਂ ਕਾਉਂਸਲਿੰਗ ਦੇ ਪਾਰਟ ਦੇ ਵਿੱਚ ਕਲੀਅਰ ਕਰਦੇ ਹਾਂ ਕਿ ਤੁਸੀਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਇੱਕ ਵਾਰ ਰਿਫਿਊਜ਼ ਹੋ ਗਏ ਹੋ, ਦੁਬਾਰਾ ਤੁਹਾਨੂੰ ਜਿਹੜਾ ਉਹ ਕਿਸੇ ਵੀ ਕੰਟਰੀ 'ਚ ਤੁਸੀਂ ਦੁਬਾਰਾ ਅਪਲਾਈ ਕਰ ਰਹੇ ਹੋ ਜਾਂ ਸੇਮ ਕੰਟਰੀ 'ਚ ਅਪਲਾਈ ਕਰ ਰਹੇ ਆ, ਤੇ ਤੁਹਾਨੂੰ ਜਿਹੜਾ ਉੱਥੋਂ ਦੁਬਾਰਾ ਆਪਾਂ ਅਪਲਾਈ ਕਰਕੇ ਵੀਜ਼ਾ ਹੀ ਗ੍ਰਾਂਟ ਕਰਾ ਕੇ ਦਈਏ। ਤੇ ਉਹ ਕਾਉਂਸਲਿੰਗ ਪਾਰਟ ਦੇ ਵਿੱਚ ਅਸੀਂ ਚੀਜ਼ਾਂ ਕਲੀਅਰ ਕਰਦੇ ਹਾਂ ਤਾਂ ਕਿ ਬੱਚਾ ਆਪਣੀ ਫਾਈਲ ਨੂੰ ਪ੍ਰੋਪਰ ਤਰੀਕੇ ਨਾਲ ਇਸ ਤਰ੍ਹਾਂ ਰਿਪਰੈਜ਼ੈਂਟ ਕਰੇ ਤਾਂ ਕਿ ਉਹਨੂੰ ਦੁਬਾਰਾ refusal ਦਾ ਮੂੰਹ ਨਾ ਦੇਖਣਾ ਪਵੇ ਤੇ ਉਹ ਵੀਜ਼ਾ ਹੀ ਗ੍ਰਾਂਟ ਕਰਵਾ ਕੇ ਅਸੀਂ ਦਈਏ। ਤਾਂ ਉਹਦੇ ਉੱਤੇ ਪ੍ਰੋਪਰ ਤਰੀਕੇ ਨਾਲ ਵਰਕਆਊਟ ਅਸੀਂ ਕਰਦੇ ਹਾਂ। ਜਿਹੜਾ ਬੱਚਾ refusal ਦਾ, refusal ਦੇ ਰੀਜ਼ਨ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜੇ ਕਾਰਨ ਹੁੰਦੇ ਨੇ, ਜਿਹੜੀਆਂ ਕਮੀਆਂ ਪੇਸ਼ੀਆਂ ਉਹਨੂੰ ਕੱਢਣ ਤੋਂ ਬਾਅਦ ਅਸੀਂ ਫਾਈਲ ਜਿਹੜੀ ਐਮਬੈਸੀ ਦੇ ਵਿੱਚ ਪੁੱਟ ਔਨ ਕਰਦੇ ਹਾਂ। ਔਰ ਜਿਵੇਂ ਤੁਸੀਂ ਕਿਹਾ ਗੈਪ ਨੂੰ, ਗੈਪ 10 ਸਾਲ ਦਾ ਵੀ ਅਸੈਪਟੇਬਲ ਆ। ਜੇ 10 ਸਾਲ ਤੋਂ ਉੱਪਰ ਹੈ, ਉਹਦਾ ਵੀ ਅਸੀਂ ਸੋਲਿਊਸ਼ਨ ਕੋਈ ਨਾ ਕੋਈ ਕੱਢ ਕੇ ਦੇਵਾਂਗੇ ਬੱਚੇ ਨੂੰ। ਤੇ ਕੋਈ ਆਈਲੈਟਸ ਦੀ ਰਿਕੁਆਇਰਮੈਂਟ ਨਹੀਂ ਹੈ, ਕੋਈ ਓਲਡ ਫੰਡ ਦੀ ਜ਼ਰੂਰਤ ਨਹੀਂ ਹੈ, ਸਿਰਫ ਤੇ ਸਿਰਫ ਆਪਣੀ ਪ੍ਰੈਜੈਂਟੇਸ਼ਨ ਤਿਆਰ ਕਰਨੀ ਹੈ। ਉਹ ਕ੍ਰੀਏਟਿਵ ਫਿਊਚਰ ਕਾਉਂਸਲਰ ਦੀ ਟੀਮ ਵੱਲੋਂ ਪ੍ਰੋਪਰ ਤੁਹਾਨੂੰ ਗਾਈਡ ਕੀਤਾ ਜਾਊਗਾ।
ਬਿਲਕੁਲ, ਤੁਸੀਂ ਯੂਕੇ ਜਾਣ ਦਾ ਸੁਪਨਾ ਦੇਖ ਰਹੇ ਹੋ, ਤੁਹਾਡਾ ਗੈਪ ਪਿਆ ਹੋਇਆ, ਚਾਹੇ ਤੁਸੀਂ ਰਿਫਿਊਜ਼ ਹੋ ਤਾਂ ਤੁਸੀਂ ਦੁਬਾਰੇ ਅਪਲਾਈ ਕਰ ਸਕਦੇ ਹੋ। ਤੁਹਾਡੀ ਪ੍ਰੋਫਾਈਲ ਕਿਸ ਤਰ੍ਹਾਂ ਦੀ ਹੈ ਮੈਟਰ ਕਰਦੀ ਹੈ, refusal ਕਿਉਂ ਆਈ ਹੈ। Refusal ਲੈਟਰ ਜਾਂ ਆਪਣੇ ਪੂਰੇ ਡਾਕੂਮੈਂਟ ਤੁਸੀਂ WhatsApp ਦੇ ਉੱਤੇ ਸੈਂਡ ਕਰਕੇ ਵੀ ਅਸੈਸਮੈਂਟ ਕਰਾ ਸਕਦੇ ਹੋ। ਬਹੁਤ ਦੂਰ ਬੈਠੇ ਹੋ, ਵੀਡੀਓ ਕਾਨਫਰੈਂਸਿੰਗ ਰਾਹੀਂ ਜਾਂ ਉਸ ਤਰੀਕੇ ਦੇ ਨਾਲ ਤੁਸੀਂ ਗੱਲ ਕਰਕੇ ਵੀ ਕਾਉਂਸਲਿੰਗ ਲੈ ਸਕਦੇ ਹੋ। ਕਿਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਯੂਕੇ ਜਾਣ ਦਾ ਸੁਪਨਾ ਪੂਰਾ ਕਰਦੇ ਹੋ। ਮੈਮ, ਕਿਤੇ ਨਾ ਕਿਤੇ ਚਾਹੇ ਆਪਾਂ ਯੂਕੇ ਦੀ ਗੱਲ ਕਰੀਏ ਔਰ canada ਦੀ ਲੈ ਕੇ ਨਾ, ਸਟੂਡੈਂਟ ਕਿਤੇ ਨੈਗੇਟਿਵ ਹੈ, ਕਹਿੰਦਾ ਉੱਥੇ ਕੰਮ ਨਹੀਂ ਹੈਗਾ, ਉੱਥੇ ਜਾ ਕੇ ਪ੍ਰੋਬਲਮਸ ਬਹੁਤ ਆਉਂਦੀਆਂ ਨੇ, ਰਹਿਣ 'ਚ ਦਿੱਕਤਾਂ ਆਉਂਦੀਆਂ ਨੇ। ਕਿਸ ਤਰ੍ਹਾਂ ਦੀ ਸਥਿਤੀ ਹੈਗੀ ਆ ਉੱਥੇ ਵੀ?
ਜੇ ਮੈਂ ਯੂਕੇ ਦੀ ਗੱਲ ਕਰਾਂ ਜਾਂ ਮੈਂ ਕਿਸੇ ਵੀ ਕੰਟਰੀ ਦੀ, canada ਦੀ, USA ਦੀ, australia ਦੀ, ਹਰ ਜਗ੍ਹਾ ਬੱਚੇ ਦਾ ਇੱਕ ਹੀ ਰੌਲਾ ਹੈ ਕਿ ਕੰਮ ਨਹੀਂ ਹੈ। ਦੇਖੋ, ਜੇ ਤਾਂ ਆਪਾਂ ਕੰਮ ਕਰਨਾ ਹੈ, ਜੇ ਸਾਡੇ ਕੋਲ ਸਕਿੱਲਸ ਹੈਗੇ ਆ, ਹਰ ਕੰਟਰੀ ਦੇ ਵਿੱਚ ਕੰਮ ਅਵੇਲੇਬਲ ਆ, ਕੰਮ ਕਰ ਸਕਦੇ ਹੋ। ਹੁਣ ਬੱਚਾ ਕੀ ਕਰਦਾ ਹੈ ਕਿ ਜੇ ਉਹਨੇ ਫੁੱਲ, ਹੁਣ ਮੇਰੇ ਕੋਲ ਇੰਪਲਾਈ ਹੈ, ਮੇਰੇ ਕੋਲ ਫੁੱਲ ਡੇ ਇੰਪਲਾਈ ਮਿਲਦਾ ਹੋਊਗਾ ਤੇ ਮੈਂ 2 ਘੰਟੇ ਵਾਲਾ ਇੰਪਲਾਈ ਕਿਉਂ ਰੱਖੂੰਗੀ? ਤੇ ਹੁਣ ਬੱਚਾ 2 ਘੰਟੇ ਦੀ ਸ਼ਿਫਟ ਹੋਰ ਕਿਤੇ ਲਾ ਕੇ ਆ ਰਿਹਾ, 4 ਘੰਟੇ ਕਿਤੇ ਹੋਰ ਕੰਮ ਕਰ ਰਿਹਾ। ਤੇ ਜੇ ਤਾਂ ਐਵੇਂ ਕੰਮ ਟੁੱਟਵਾਂ ਕੰਮ ਜਿਹਨੂੰ ਆਪਾਂ ਕਹਿ ਦਿੰਦੇ ਆ, ਜੇ ਬੱਚਾ ਉਹ ਲੈਂਦਾ ਤੇ ਉਹਦੇ ਵਿੱਚ ਦਿੱਕਤ ਆਉਂਦੀ ਆ। ਬਟ ਜੇ ਬੱਚਾ ਰੈਗੂਲਰ ਕੰਮ ਕਰਦਾ ਹੈ, ਜੇ ਉਹ ਪ੍ਰੋਪਰ ਆਪਣੀ ਸ਼ਿਫਟ ਲਾਉਂਦਾ ਹੈ, ਉਹਦੇ ਵਿੱਚ ਕਿਤੇ ਵੀ ਕੰਮ ਦਾ ਜਿਹੜਾ ਹੈ ਉਹ ਨਹੀਂ ਪ੍ਰੋਬਲਮ ਆਉਂਦੀ। ਔਰ ਪਲਵਿੰਦਰ ਜੀ, ਬਹੁਤ ਟਾਈਮ ਤੋਂ ਸਾਡਾ ਸਟੂਡੈਂਟ ਉੱਥੇ ਜਾ ਰਿਹਾ, ਯੂਕੇ ਜਾ ਰਿਹਾ, canada ਜਾ ਰਿਹਾ, australia ਜਾ ਰਿਹਾ। ਇੰਨਾ ਸੋਸ਼ਲ ਨੈਟਵਰਕ ਨਹੀਂ ਸੀ ਪਹਿਲਾਂ ਕਿ ਜਿਹੜਾ ਸਟੂਡੈਂਟ ਆ ਕੇ ਆਪਣੇ ਆਪ ਨੂੰ ਬੋਲ ਸਕੇ। ਈਵਨ ਕਿ ਅਸੀਂ ਆਪਣੇ ਨੇਬਰਸ ਨਾਲ ਵੀ ਗੱਲ ਕਰਦੇ ਹੋਏ ਡਰਦੇ ਹੁੰਦੇ ਸੀਗੇ ਕਿ ਸਾਡਾ ਮੁੰਡਾ ਉੱਥੇ ਸੈਟਲ ਹੈ, ਖੁਸ਼ ਹੈ, ਅਸੀਂ ਇਹੀ ਦਿਖਾਉਣ ਦੀ ਕੋਸ਼ਿਸ਼ ਕਰਦੇ ਸੀ। ਪਰ ਹੁਣ ਥੋੜ੍ਹਾ ਜਿਹਾ ਟਰੈਂਡ ਚੇਂਜ ਹੋ ਚੁੱਕਿਆ ਹੈ। ਜਿਹੜਾ ਇਹ ਚੀਜ਼ਾਂ ਇਹ ਪਹਿਲਾਂ ਵੀ ਬੱਚਾ ਫੇਸ ਕਰਦਾ ਸੀ, ਜਦੋਂ ਅਸੀਂ ਆਪਣਾ ਹੋਮ ਕੰਟਰੀ, ਆਪਣਾ ਘਰ ਛੱਡਾਂਗੇ, ਥੋੜ੍ਹੀਆਂ ਬਹੁਤ ਪ੍ਰੋਬਲਮਸ ਬੱਚੇ ਨੂੰ ਆਉਂਦੀਆਂ ਹੈ। ਲੈਂਗੁਏਜ ਇਸ਼ੂ ਹੈ, ਜੇ ਤੁਹਾਡੇ ਕੋਲ ਸਕਿੱਲਸ ਨਹੀਂ ਹੈ, ਕਈ ਵਾਰ ਤੁਹਾਨੂੰ EMPLOYER job ਤੋਂ ਕੱਢ ਦਿੰਦਾ ਤੇ ਥੋੜ੍ਹੀਆਂ ਬਹੁਤ ਦਿੱਕਤ ਆਉਂਦੀ ਹੈ, ਮੈਂ ਐਗਰੀ ਕਰਦੀ ਹਾਂ। ਬਟ ਇਹੋ ਜਿਹਾ ਕੁਛ ਨਹੀਂ ਹੈ ਕਿ ਉੱਥੇ ਕੰਮ ਹੀ ਨਹੀਂ ਹੈ। ਜਿਹੜਾ ਬੱਚਾ ਰੈਗੂਲਰ ਪ੍ਰੋਪਰ ਤਰੀਕੇ ਨਾਲ ਸਿੰਸੀਅਰਲੀ ਕੰਮ ਕਰਦਾ ਤੇ ਉੱਥੇ ਪ੍ਰੋਪਰ ਤਰੀਕੇ ਨਾਲ ਕੰਮ ਹੈਗਾ। ਯੂਕੇ 'ਚ ਵੀ ਹੈਗਾ, canada 'ਚ ਵੀ ਹੈਗਾ, australia 'ਚ ਵੀ ਹੈਗਾ। ਈਵਨ ਕਿ ਬੱਚੇ ਮੇਰੇ ਕੋਲ ਜਿਹੜੇ 4-5 ਸਟੂਡੈਂਟ ਆ ਜਿਹੜੇ ਕੰਟੀਨਿਊਸਲੀ ਮੇਰੇ ਕੰਟੈਕਟ ਦੇ ਵਿੱਚ ਰਹਿੰਦੇ ਹੀ ਆ, ਜਿਹੜੇ ਬੱਚੇ ਜਾਂਦੇ ਆ ਉਹ ਦੋ ਦੋ ਸ਼ਿਫਟਾਂ australia ਦੇ ਵਿੱਚ ਲਾ ਰਹੇ ਨੇ, ਯੂਕੇ ਦੇ ਵਿੱਚ ਦੋ ਦੋ ਸ਼ਿਫਟਾਂ ਲਾ ਰਹੇ ਨੇ, ਸਿਰਫ 4-4 ਘੰਟੇ ਸੋ ਰਹੇ ਨੇ ਤੇ ਉਹ ਬੱਚੇ ਕਿਵੇਂ ਕੰਮ ਕਰ ਰਹੇ ਆ? ਕਹਿਣ ਦਾ ਮਤਲਬ ਇਹ ਆ, ਮੀਨਸ ਇਹ ਆ ਕਿ ਤੁਸੀਂ ਕਰਨ ਵਾਲੇ ਬਣੋ, ਕੰਮ ਦੀ ਕਿਤੇ ਕੋਈ ਕਮੀ ਨਹੀਂ ਹੁੰਦੀ, ਕੰਮ ਹਮੇਸ਼ਾ ਤੁਹਾਨੂੰ ਮਿਲ ਜਾਂਦਾ ਹੈ। ਇਸ ਕਰਕੇ ਜਿਹੜੀ ਚੀਜ਼ ਵੀ ਤੁਸੀਂ ਕਰਨ ਗਏ ਹੋ, ਜੇ ਤੁਸੀਂ ਉੱਥੇ ਬੈਠ ਕੇ ਜਦੋਂ ਤੁਸੀਂ ਇੱਥੇ ਸੋਚ ਲਿਆ ਕਿ ਉਹ ਮੇਰਾ ਡ੍ਰੀਮ ਡੈਸਟਨੀ ਆ, ਮੈਂ ਉੱਥੇ ਸਟੱਡੀ ਵੀ ਕਰਨੀ ਹੈ ਤੇ ਕੰਮ ਵੀ ਕਰਨਾ ਹੈ, ਇਹ ਨਹੀਂ ਹੋ ਸਕਦਾ ਤੁਹਾਨੂੰ ਕੰਮ ਨਾ ਮਿਲੇ। ਹੋ ਸਕਦਾ ਹੈ ਥੋੜ੍ਹੇ ਬਹੁਤ ਕੰਮ ਕੁਆਇਟ ਹੋਏ ਨੇ, ਥੋੜ੍ਹੇ ਬਹੁਤ ਜਿਹੜੀਆਂ ਚੀਜ਼ਾਂ ਹੈ ਬੱਚੇ ਨੂੰ ਫੇਸ ਕਰਨੀਆਂ ਪੈ ਰਹੀਆਂ, ਬਟ ਜਿੰਨਾ ਮਾਰਕੀਟ ਦੇ ਵਿੱਚ ਰੌਲਾ ਪੈ ਚੁੱਕਿਆ ਇੰਨਾ ਨਹੀਂ ਆ ਕਿ ਉਹ ਕੰਟਰੀਆਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਬੇਰੁਜ਼ਗਾਰੀ ਫੈਲ ਗਈ ਹੈ, ਜੋ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਜਿਹਾ ਕੁਛ ਨਹੀਂ ਹੈ।